ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਵੀ ਸਪੈਸ਼ਲੀ ਵੀਡੀਓ ਆ ਮੇਰੇ ਕਬੂਤਰਾਂ ਵਾਲੇ ਵੀਰਾਂ ਵਾਸਤੇ, ਜਿਹੜੇ ਵੀਰ ਕਬੂਤਰ ਰੱਖਦੇ ਆ, ਕਬੂਤਰ ਰੱਖਣ ਦੇ ਸ਼ੌਕੀਨ ਆਗੇ, ਉਹਨਾਂ ਦਾ ਇਹ ਸ਼ੌਂਕ ਵੀ ਆ ਤੇ ਅੱਜ ਦੇ ਟਾਈਮ ਸ਼ੌਂਕ ਦੇ ਨਾਲ ਨਾਲ ਇਹ ਕਬੂਤਰਾਂ ਦਾ ਰੁਜ਼ਗਾਰ ਵੀ ਬਣਿਆ ਪਿਆ। ਬਹੁਤ ਘਰਾਂ ਦਾ, ਬਹੁਤ ਵੀਰਾਂ ਦਾ ਰੁਜ਼ਗਾਰ ਇਹਨਾਂ ਦੇ ਸਿਰੋਂ ਚੱਲਦਾ ਹੈਗਾ। ਤੇ ਉਹ ਭਰਾਵੋ ਕਬੂਤਰਾਂ ਦੀ ਇੰਨੀ ਦੇਖ ਰੇਖ ਕਰਦੇ ਹੈਗੇ, ਜਿਵੇਂ ਆਮ ਮੇਰੇ ਵਰਗੇ ਬੰਦੇ ਹੈਗੇ ਜਾਂ ਆਮ ਆਪਣੇ ਘਰਾਂ 'ਚ ਆਪਾਂ ਤਾਂ ਪੰਜੀਰੀ 'ਚ ਪਾਉਣ ਵਾਸਤੇ ਸਾਲ 6 ਮਹੀਨਿਆਂ ਬਾਅਦ ਪਾਈਆ ਕੁ ਬਦਾਮ ਲਿਆਉਣੇ ਆ ਵੱਧ ਤੋਂ ਵੱਧ। ਜਿਹੜੇ ਕਬੂਤਰਾਂ ਵਾਲੇ ਵੀਰ ਆ ਉਹ ਲਿਆਉਂਦੇ ਆ ਗੱਟਿਆਂ ਦੇ ਗੱਟੇ ਬਦਾਮਾਂ ਦੇ। ਸ਼ਹਿਰ ਜਾ ਕੇ ਦੁਕਾਨਾਂ 'ਤੇ ਪੁੱਛ ਕੇ ਦੇਖ ਲਿਓ, ਬਦਾਮ ਵੀ ਉਹ ਐਰਾ ਗੈਰਾ ਨਹੀਂ ਲਿਆਉਂਦੇ। ਆਹ ਮੈਂ ਤੁਹਾਨੂੰ ਦਿਖਾਉਣਾ, ਆਹ ਕੈਲੀਫੋਰਨੀਆ ਦਾ ਬਦਾਮ ਆ, ਮੈਂ ਕੈਲੀਫੋਰਨੀਆ 'ਚ ਖੜਾ ਇਸ ਵਕਤ। ਆਹ ਕੈਲੀਫੋਰਨੀਆ ਦਾ ਬਦਾਮ ਟੌਪ ਦਾ ਮੰਨਿਆ ਜਾਂਦਾ ਹੈਗਾ ਪੂਰੀ ਦੁਨੀਆ 'ਚ। ਕੈਲੀਫੋਰਨੀਆ ਦਾ ਬਦਾਮ ਪਾਉਂਦੇ ਹੈਗੇ ਉਹ। ਕਿਸੇ ਵੀ ਕਬੂਤਰ ਵਾਲੇ ਨੂੰ ਜਾ ਕੇ ਤੁਸੀਂ ਪੁੱਛ ਲਿਓ, ਤੇ ਕਬੂਤਰਾਂ ਵਾਲੇ ਤਾਂ ਆਹੀ ਬਦਾਮ ਪਾਉਂਦੇ ਹੈਗੇ, ਕੈਲੀਫੋਰਨੀਆ ਦਾ ਬਦਾਮ ਲਿਆਉਂਦੇ ਹੈਗੇ। ਆਹ ਦੇਖ ਸਕਦੇ ਹੋ ਤੁਸੀਂ ਲੱਗਿਆ, ਸਾਰਿਆਂ ਤੋਂ ਵੱਧ ਕਬੂਤਰਾਂ ਵਾਲੇ ਬਦਾਮ ਖਰੀਦਦੇ ਆ। ਆਮ ਬੰਦੇ ਨੂੰ ਤਾਂ ਪਤਾ ਵੀ ਨਹੀਂ ਵੀ ਬਦਾਮ ਹੈ ਵਧੀਆ ਕਿਹੜਾ, ਕਬੂਤਰਾਂ ਵਾਲਿਆਂ ਨੂੰ ਪਤਾ ਹੁੰਦਾ ਹੈਗਾ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਬਹੁਤ ਲੋਕਾਂ ਦਾ ਰੁਜ਼ਗਾਰ ਜੁੜਿਆ ਹੋਇਆ ਇਹ ਚੀਜ਼ ਨਾਲ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਬਾਈ। ਧੰਨਵਾਦ ਜੀ।